ਪਿਆਰ ਭੁੱਖੀ ਰੂਹ। ManinderKaang, Punjabi ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਮੇਰਾ ਐਮ ਫਿਲ ਦਾ ਜਮਾਤੀ ਬਣਿਆ। ਸਾਡੀ ਕੋਈ ਪੁਰਾਣੀ ਜਾਣ ਪਛਾਣ ਨਹੀਂ ਸੀ, ਬੱਸ ਕਲਾਸ ਵਿੱਚ ਸਰਸਰੀ ਇੰਟਰੋ ਹੋਈ ਸੀ। ਪਰ ਉਸਨੇ ਅਚਾਨਕ ਇੱਕ ਦਿਨ ਮੇਰੇ ਹੋਸਟਲ ਦੇ ਕਮਰੇ ਵਿੱਚ ਵੜਦਿਆਂ ਹੀ ਕਹਿਣਾ ਸ਼ੁਰੂ ਕਰ ਦਿੱਤਾ, "ਬਾਬਿਓ, ਤੁਸੀਂ ਪੀਰ ਨਹੀਂ, ਪੀਰਾਂ ਦੇ ਮੁਰਸ਼ਿਦ ਹੋ, ਪੀਰਾਂ ਦੇ ਪੀਰ। ਮੈਂ ਤੇਰੇ ਪੈਰੀਂ ਪੈਨਾਂ, ਤੂੰ ਮੇਰੀ ਬੇੜੀ ਬੰਨੇ ਲਾ। ਓ ਤੇਰੀ ਸਾਰੀਆਂ ਕੁੜੀਆਂ ਨਾਲ ਜਾਣ ਪਛਾਣ ਏ, ਤੂੰ ਪਹੁੰਚੀ ਚੀਜ਼ ਏਂ।" ਉਸ ਕੋਲੋਂ ਜਦੋਂ ਸਾਰਾ ਮੱਖਣ ਮੁੱਕ ਗਿਆ ਤਾਂ ਡਰਾਮੇਬਾਜ਼ੀ 'ਤੇ ਉਤਰ ਆਇਆ। ਭੁੰਜੇ ਬੈਠ ਗਿਆ, "ਤੇਰੇ ਚਰਨ ਕਿੱਥੇ ਨੇ? ਲਿਆ ਮੈਂ ਤੇਰੇ ਗੋਡੇ ਘੁੱਟਾਂ। ਦੱਸ ਮੈਂ ਤੇਰੇ ਲਈ ਕੀ ਲਿਆਵਾਂ? ਯਾਰ ਮੇਰੀ ਕਿਸੇ ਨਾਲ ਗੱਲ ਕਰਾ ਦੇ।" "ਓ ਮੈਂ ਪਿਆਰ ਭੁੱਖੀ ਰੂਹ ਆਂ, ਤੂੰ ਰੱਜੀ ਰੂਹ। ਤੇਰੇ ਘਰ ਕਾਹਦਾ ਘਾਟਾ? ਜੰਮ ਜੰਮ ਅੰਬ ਖਾਓ, ਸਾਡੇ ਗਰੀਬਾਂ ਵੱਲ ਗੁਠਲੀਆਂ ਹੀ ਖਿਸਕਾ ਦਿਓ।" ਮੈਂ ਉਸ ਦੀ ਬਕਵਾਸ ਤੋਂ ਖਿਝ ਗਿਆ। ਗੂੜ੍ਹੇ ਯਾਰ ਦੋਸਤ ਤਾਂ ਅਜਿਹੀਆਂ ਗੱਲਾਂ ਕਰ ਲੈਂਦੇ ਨੇ, ਪਰ ਸਾਡੀ ਤਾਂ ਜਾਣ ਪਛਾਣ ਨਵੀਂ ਹੀ ਸੀ। ਮੈਂ ਕਿਹਾ, "ਯਾਰ ਕੋਈ ਹੋਸ਼ ਦੀ ਗੱਲ ਕਰ, ਇਹ ਡਰਾਮੇਬਾਜ਼ੀ ਛੱਡ ਤੇ ਕੁਰਸੀ 'ਤੇ ਬੈਠ।" ਉਹ ਕਹਿਣ ਲੱਗਾ, "ਤੂੰ ਮੇਰਾ ਨਿੱਕਾ ਭਰਾ ਏਂ, ਬਾਈ ਬਣ ਕੇ ਮੇਰੀ ਕਿਸੇ ਨਾਲ ਗੱਲ ਕਰਾ ਦੇ।" ਅਸਲ ਵਿੱਚ ਮੈਂ ਪਹਿਲਾਂ ਮੈਡੀਕਲ ਦਾ ਸਟੂਡੈਂਟ ਰਿਹਾ। ਕੁੜੀਆਂ ਨਾਲ ਗੱਲ ਕਰਨ ਦਾ ਕੋਈ ਝਾਕਾ ਨਹੀਂ ਸੀ। ਫਰੀਦਕੋਟ ਬੀ ਐਡ ਵੀ ਕੋ ਐਜੂਕੇਸ਼ਨ ਸੀ ਤੇ ਉੱਥੋਂ ਹੀ ਬੀ ਐਡ ਕਰਕੇ ਕਈ ਕੁੜੀਆਂ ਮੇਰੇ ਨਾਲ ਹੀ ਬਰਜਿੰਦਰਾ ਕਾਲਜ ਵਿੱਚ ਐਮ ਏ ਕਰਦੀਆਂ ਰਹੀਆਂ ਤੇ ਹੁਣ ਐਮ ਫਿਲ ਦੀਆਂ ਕਲਾਸ ਫੈਲੋ ਬਣ ਗਈਆਂ ਸਨ। ਵੈਸੇ ਯੂਨੀਵਰਸਿਟੀ ਦਾ ਮਾਹੌਲ ਵੀ ਖੁੱਲ੍ਹਾ ਸੀ, ਭਾਵੇਂ ਅੱਜ ਵਾਂਗ ਤਾਂ ਨਹੀਂ, ਪਰ ਫਿਰ ਵੀ ਸਾਰੇ ਮੁੰਡੇ ਕੁੜੀਆਂ ਆਪਸ ਵਿੱਚ ਬੋਲਚਾਲ ਲੈਂਦੇ ਸਨ। ਪਰ ਹਰ ਮੁੰਡੇ ਦੀ ਹਰ ਕੁੜੀ ਨਾਲ ਦੋਸਤੀ ਹੋਵੇ, ਇਉਂ ਵੀ ਨਹੀਂ ਸੀ। ਅਸਲ ਗੱਲ ਤਾਂ ਇਹ ਹੈ ਕਿ ManinderKaang ਭਾਵੇਂ ਕਾਲਜ ਅਧਿਆਪਕ ਕੁਲਬੀਰ ਸਿੰਘ ਕਾਂਗ ਤੇ ਚੰਦਰਮੋਹਣੀ ਕਾਂਗ ਦਾ ਬੇਟਾ ਸੀ, ਪਰ ਉਹ ਕਾਲਜ ਵਿੱਚ ਨਿਯਮਤ ਰੂਪ ਵਿੱਚ ਨਹੀਂ ਸੀ ਪੜ੍ਹਿਆ। ਐਮ ਏ ਪ੍ਰਾਈਵੇਟ ਕੀਤੀ ਅਤੇ ਸੰਗਰੂਰ ਵੱਲ ਕਿਤੇ ਮੰਡੀ ਬੋਰਡ ਵਿੱਚ ਆਕਰਸ਼ਣ ਰਿਕਾਰਡਰ ਦੀ ਨੌਕਰੀ ਵੀ ਕਰਦਾ ਰਿਹਾ। ਉਸ ਨੇ ਆਪਣਾ ਰਿਕਾਰਡ ਬੰਦ ਨਾ ਕੀਤਾ। ਸੀਰੀਅਸ ਹੋ ਕੇ ਆਖਣ ਲੱਗਾ, "ਓਏ ਸਿੱਧੇ ਸ਼ਬਦਾਂ 'ਚ ਆਖਦਾਂ, ਕਿਸੇ ਕੁੜੀ ਨਾਲ ਗਾਟੀ ਪਵਾ ਦੇ।" ਮੈਂ ਕਿਹਾ, "ਇਹ ਦਿਲਾਂ ਦੇ ਮਾਮਲੇ ਹੁੰਦੇ ਨੇ, ਦਿਲ ਦਰਿਆ ਸਮੁੰਦਰੋਂ ਡੂੰਘੇ, ਇਹਨਾਂ ਦੀ ਕੋਈ ਸਾਰ ਨਹੀਂ ਜਾਣ ਸਕਦਾ। ਨਿਉ ਨਾ ਲੱਗਦੇ ਜ਼ੋਰੀਂ, ਇਹ ਕੋਈ ਧੱਕੇ ਦਾ ਮਾਮਲਾ ਨਹੀਂ ਹੁੰਦਾ। ਵਿਆਹਾਂ ਵਿੱਚ ਵਿਚੋਲਾ ਹੁੰਦਾ, ਪਰ ਇਸ਼ਕ 'ਚ ਨਹੀਂ।" ਇਹ ਸੁਣ ਕੇ ਉਹ ਹੁਣ ਤੱਕ ਦਾ ਸਾਰੀ ਪਹਿਲੀ ਮੁਲਾਕਾਤ ਦਾ ਅਦਬ ਅਦਾ ਭੁੱਲ ਕੇ ਇੱਕਦਮ ਤਲਖ਼ ਹੁੰਦਿਆਂ ਕਹਿਣ ਲੱਗਿਆ, "ਓਏ ਆਦਰਸ਼ਵਾਦੀ ਗੱਲਾਂ ਮੈਥੋਂ ਜਿੰਨੀਆਂ ਮਰਜ਼ੀ ਕਰਾ ਲਾ, ਸਿੱਧੀ ਗੱਲ ਕਰ, ਮੈਂ ਵਿਆਹ ਵੀ ਕਰਾਊਂ, ਪਰ ਮੇਰੀ ਕਿਸੇ ਨਾਲ ਗੱਲ ਤਾਂ ਕਰਾ।" ਉਸ ਦੀਆਂ ਲਿਲਕੜੀਆਂ ਤੇ ਗੁੱਸੇ ਦਾ ਮੇਰੇ 'ਤੇ ਰਲਵਾਂ ਮਿਲਵਾਂ ਅਸਰ ਹੋਇਆ। ਮੈਂ ਪੁੱਛਿਆ, "ਦੱਸ ਫਿਰ ਕਿਸ ਨਾਲ ਗੱਲ ਕਰਾਵਾਂ?" ਉਹ ਕਹਿੰਦਾ, "ਜਿਹਦੇ ਨਾਲ ਮਰਜ਼ੀ ਕਰਾ ਦੇ, ਪਰ ਤੀਵੀਂ ਜਾਤ ਹੋਵੇ।" ਮੈਂ ਝਿਜਕਿਆ, "ਦੇਖ ਮਨਿੰਦਰ, ਇਉਂ ਗੱਲ ਨਹੀਂ ਬਣਨੀ, ਤੂੰ ਕਿਸੇ ਦਾ ਨਾਂ ਤਾਂ ਲੈ, ਆਪਾਂ ਗੱਲ ਚਲਾ ਲਵਾਂਗੇ।" ਉਸ ਆਖਿਆ, "ਮੈਨੂੰ ਨਾਂ ਦਾ ਕੀ ਪਤਾ?" ਮੈਂ ਆਖਿਆ, "ਕੋਈ ਅਤਾ ਪਤਾ ਦੱਸ।" ਮੈਂ ਉਹਨੂੰ ਗਲੋਂ ਲਾਹੁਣ ਲਈ ਕਿਹਾ, "ਚੱਲ ਕਲਾਸ ਵਿੱਚ ਦੱਸ ਦੇਈਂ।"
ਉਹ ਖਹਿੜਾ ਛੱਡਣ ਵਾਲਾ ਨਹੀਂ ਸੀ। ਕਹਿਣ ਲੱਗਾ, ਅੱਜ ਜਿਹੜੀ ਸੱਜੇ ਬੈਠੀ ਸੀ, ਉਸੇ ਨਾਲ ਕਰਵਾ ਦੇ। ਮੈਨੂੰ ਸੱਜੇ ਖੱਬੇ ਦਾ ਕੋਈ ਅਤਾ ਪਤਾ ਨਹੀਂ ਸੀ, ਪਰ ਮੈਂ ਅਗਲੇ ਦਿਨ ਦਾ ਵਾਅਦਾ ਕਰਕੇ ਕਮਲਾ ਕਮਰਿਓਂ ਬਾਹਰ ਕੱਢਿਆ ਤੇ ਸ਼ੁਕਰ ਮਨਾਇਆ। ਅਗਲੇ ਦਿਨ ਕਾਂਗ ਸਵੇਰੇ ਹੀ ਚੇਪੀ ਹੋ ਗਿਆ। ਮੈਂ ਆਪਣੀ ਕਲਾਸ ਫੈਲੋ ਨੂੰ ਲਾਇਬ੍ਰੇਰੀ ਵਿੱਚ ਪੜ੍ਹਦਿਆਂ ਆਖਿਆ, ਚੱਲ ਚਾਹ ਪੀ ਕੇ ਆਈਏ। ਉਦੋਂ ਭਗਵਾਨ ਦਾਸ ਦੀ ਕੰਟੀਨ ਤੇ ਮਦਾਨ ਬੁੱਕ ਹਾਊਸ ਦੋਨੇ ਲਾਇਬ੍ਰੇਰੀ ਹੇਠਾਂ ਹੁੰਦੇ ਸੀ। ਅਸੀਂ ਤਿੰਨੇ ਲਾਇਬ੍ਰੇਰੀ 'ਚੋਂ ਬਾਹਰ ਆ ਗਏ ਤੇ ਰਸਮੀ ਜਾਣ ਪਛਾਣ ਕਰਾਈ ਕਿ ਇਹ ਵੀ ਆਪਣਾ ਕਲਾਸ ਫੈਲੋ ਹੈ। ਮੈਂ ਬਹਾਨਾ ਬਣਾ ਕੇ ਖਿਸਕ ਗਿਆ ਕਿ ਤੁਸੀਂ ਚਾਹ ਪੀਓ, ਮੈਂ ਹੁਣੇ ਆਇਆ। ਖੈਰ, ਮੈਂ ਹੋਸਟਲ ਚਲਾ ਗਿਆ। ਸ਼ਾਮੀਂ ਉਹ ਆਇਆ ਤੇ ਬੜਾ ਖੁਸ਼ ਸੀ ਕਿ ਮੁਲਾਕਾਤ ਸਫਲ ਰਹੀ। ਉਸ ਨੇ ਖੁਸ਼ੀ 'ਚ ਮੈਨੂੰ ਤੇ ਗੁਰਪਾਲ ਸੰਧੂ ਨੂੰ ਕੱਪ ਵਾਲੀ ਮਹਿੰਗੀ ਆਈਸਕਰੀਮ ਵੀ ਖਵਾਈ ਤੇ ਵੱਡਿਆਂ ਵਾਲੇ ਅੰਦਾਜ਼ ਵਿੱਚ ਦੁਆਵਾਂ ਵੀ ਦਿੱਤੀਆਂ। ਅਗਲੇ ਦਿਨ ਮੈਂ ਵਿਭਾਗ ਗਿਆ ਤਾਂ ਕੁੜੀ ਉੱਬਲੀ ਪਈ ਸੀ। ਉਸ ਨੇ ਮੈਨੂੰ ਧਮਕੀ ਦਿੱਤੀ ਕਿ ਮੇਰੀ ਘਰੇ ਸ਼ਿਕਾਇਤ ਲਗਾਵੇਗੀ। ਅਸਲ ਵਿੱਚ ਉਸ ਦੇ ਪਿਓ ਨੇ ਸਾਡੇ ਘਰ ਆ ਕੇ ਮੈਨੂੰ ਕੁੜੀ ਦਾ ਖਿਆਲ ਰੱਖਣ ਲਈ ਕਿਹਾ ਸੀ। ਉਹ ਹਮੇਸ਼ਾ ਮੇਰੇ ਨਾਲ ਹੀ ਪਟਿਆਲੇ ਆਉਂਦੀ ਸੀ। ਮੈਂ ਉਸ ਨੂੰ ਠੰਡਾ ਕਰਨ ਲਈ ਕਿਹਾ, ਹੋਇਆ ਕੀ, ਕੁਝ ਦੱਸੇਂਗੀ ਵੀ? ਉਹ ਉੱਧੜ ਪਈ, ਤੂੰ ਕਿਸ ਝਿੰਗ ਨੂੰ ਮੇਰੇ ਪਿੱਛੇ ਪਾ ਦਿੱਤਾ। ਉਸ ਨੇ ਪਹਿਲਾਂ ਚਾਹ ਮੰਗਵਾਈ, ਨਾਲ ਬਰਫ਼ੀ ਵੀ ਖਵਾਈ। ਮੈਂ ਉੱਠਣ ਲੱਗੀ ਤਾਂ ਕਹਿੰਦਾ, ਇੱਕ ਕੱਪ ਹੋਰ ਪੀਂਦੇ ਹਾਂ। ਮੈਂ ਝਿਪਦੀ ਬੈਠ ਗਈ। ਉਸ ਨੇ ਚਾਹ ਨਾਲ ਸਮੋਸੇ ਵੀ ਮੰਗਵਾ ਲਏ। ਉੱਠਣ ਲੱਗੀ ਤਾਂ ਬਾਂਹ ਫੜ ਕੇ ਕਹਿੰਦਾ, ਹੜਾ ਇੱਕ ਕੱਪ ਹੋਰ ਪੀ ਲੈ। ਮੈਂ ਜਲੂਸ ਨਿਕਲਣੋਂ ਡਰਦੀ ਬੈਠ ਗਈ। ਸਾਰਾ ਸਮਾਂ ਪਤਾ ਨਹੀਂ ਕੀ ਬੋਲੀ ਗਿਆ। ਦੋਸਤੋਵਸਕੀ ਦੇ ਨਾਵਲ ਦੀ ਗੱਲ ਕਰਦਾ ਰਿਹਾ। ਕਹਿੰਦਾ, ਮੈਂ ਉਸ ਦੀ ਨਾਇਕਾ ਵਰਗੀ ਆਂ। ਉਹ ਤਾਂ ਜਮਾਂ ਹੀ ਝੱਲਾ ਏ, ਚੌੜ ਧੌੜ ਡੱਬਾ। ਮੈਂ ਕਿਤਾਬਾਂ ਚੁੱਕ ਕੇ ਹੋਸਟਲ ਜਾਣ ਲੱਗੀ ਤਾਂ ਨਾਲ ਹੀ ਤੁਰਿਆ ਜਾਵੇ। ਕਹੇ, ਤੂੰ ਕੁਝ ਸੁਣਾ। ਹੋਸਟਲ ਦੇ ਗੇਟ ਤੱਕ ਮੇਰੇ ਨਾਲ ਗਿਆ। ਹਾਏ, ਕੁੜੀਆਂ ਕੀ ਸੋਚਦੀਆਂ ਹੋਣਗੀਆਂ, ਇਹ ਸਭ ਦਾ ਜ਼ਿੰਮੇਵਾਰ ਤੂੰ ਏਂ, ਹੁਣ ਤੂੰ ਹੀ ਮੇਰੇ ਮਗਰੋਂ ਲਾਹ। ਮੈਂ ਆਖਿਆ, ਲੈ ਗੱਲ ਇੰਨੀ ਵੱਧ ਗਈ, ਉਹ ਤਾਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹ ਭੜਕ ਪਈ ਤੇ ਅਗਲੇ ਦਿਨ ਹੀ ਪਿੰਡ ਚਲੀ ਗਈ ਤੇ ਮੇਰੇ ਨਾਲ ਬੋਲਣੋਂ ਹਟ ਗਈ। ਬਾਅਦ ਵਿੱਚ ਬੋਲਣ ਤਾਂ ਲੱਗ ਪਈ, ਪਰ ਪਹਿਲਾਂ ਵਾਲੀ ਗੱਲ ਨਾ ਬਣੀ। ਕੁੜੀ ਨਾਲ ਮੇਰੀ ਵਿਗੜ ਗਈ, ਪਰ ਕਾਂਗ ਨਾਲ ਮੇਰੀ ਯਾਰੀ ਪੈ ਗਈ। ਸ਼ਾਇਦ ਉਹ ਉਸ ਸਮੇਂ ਅਸਲ ਵਿੱਚ ਸੈਟਲ ਹੋਣਾ ਚਾਹ ਰਿਹਾ ਸੀ। ਮੈਨੂੰ ਉਸ ਦੀ ਪਿਆਰ ਵਿੱਚ ਮੂਰਖਤਾ ਪਿਆਰੀ ਲੱਗਣ ਲੱਗੀ। ਨਿਰਛਲ ਪਿਆਰ ਭੁੱਖੀ ਰੂਹ। ਉਸ ਦਾ ਮੂੰਹ ਉੱਬਲੇ ਛਿੱਲੇ ਆਂਡੇ ਵਰਗਾ ਸੀ। ਸਰੀਰੋਂ ਚੌੜ ਧੌੜ, ਪੇਟ ਵਧਿਆ ਹੋਇਆ, ਸਿਰ 'ਤੇ ਛੋਟੀ ਜੂੜੀ, ਨਿੱਕੀ ਜਿਹੀ ਪੱਗ, ਖੋਦੀ ਦਾੜ੍ਹੀ, ਅੱਖਾਂ ਹੇਠ ਫੁੱਲਿਆ ਮਾਸ। ਅਸਾਂ ਸਲਾਹ ਦਿੱਤੀ ਕਿ ਪੇਟ ਘਟਾ, ਸ਼ਰਟ ਅੰਦਰ ਰੱਖ। ਕਹਿੰਦਾ, ਢਿੱਡ ਦਿਸਦਾ। ਹੁਣ ਵਿਛੜ ਗਏ ਦੌਣ ਵਾਲੇ ਜਸਪਾਲ ਕਾਮਰੇਡ, ਜੋ ਪਿੱਛੋਂ ਨਕੋਦਰ ਕਾਲਜ ਦਾ ਪ੍ਰਿੰਸੀਪਲ ਬਣਿਆ, ਨੇ ਸਲਾਹ ਦਿੱਤੀ ਕਿ ਇੱਕ ਬੈਲਟ ਨੰਗੇ ਢਿੱਡ ਨੂੰ ਸ਼ਰਟ ਹੇਠਾਂ ਲਗਾ ਕੇ ਰੱਖਿਆ ਕਰ। ਉਸ ਨੇ ਇਹ ਨੁਸਖਾ ਵੀ ਅਪਣਾਇਆ, ਪਰ ਕੋਈ ਫਾਇਦਾ ਨਾ ਹੋਇਆ। ਅਸੀਂ ਬਹਾਨੇ ਨਾਲ ਜੱਫੀ ਪਾ ਕੇ ਉਸ ਦੀ ਲੁਕਵੀਂ ਬੈਲਟ ਟੋਹਣ ਲੱਗ ਪੈਣਾ। ਉਸ ਹੱਸਣ ਲੱਗ ਪੈਣਾ।
ਉਸ ਦਾ ਸਭ ਕੁਝ ਹੀ ਅਜੀਬ ਸੀ। ਉਸ ਦੇ ਕਮਰੇ ਵਿੱਚ ਕੋਈ ਬੈੱਡ ਨਹੀਂ ਸੀ। ਹੇਠਾਂ ਹੀ ਗਦੈਲਾ ਸਿੱਟ ਕੇ ਆਸਣ ਲਗਾਇਆ ਹੋਇਆ ਸੀ। ਚਾਰੇ ਪਾਸੇ ਕਿਤਾਬਾਂ ਦਾ ਖਿਲਾਰਾ, ਅੰਦਰ ਤਣੀ ਤੇ ਗਿੱਲੇ ਕੱਪੜੇ। ਉਹ ਕਛਹਿਰਾ ਪਾਉਂਦਾ ਸੀ ਜੋ ਉਸ ਵੇਲੇ ਦੇ ਹੋਸਟਲ ਵਿਦਿਆਰਥੀਆਂ ਵਿੱਚ ਰਿਵਾਜ ਨਹੀਂ ਸੀ। ਬਾਹਰ ਪਾਉਂਦਾ ਤਾਂ ਸ਼ਰਾਰਤੀ ਪੋਚਾ ਬਣਾ ਦਿੰਦੇ। ਉਹ ਉਸ ਨੇ ਕਮਰੇ ਵਿੱਚ ਹੀ ਚਾਹ ਬਣਾਉਣ ਦਾ ਸਮਾਨ ਰੱਖਿਆ ਹੋਇਆ ਸੀ। ਗੱਚਕਾਂ, ਰਿਉੜੀਆਂ ਖਿੱਲਰੀਆਂ ਰਹਿੰਦੀਆਂ ਸਨ। ਸਾਡੀ ਆੜੀ ਹੋਰ ਗੂੜ੍ਹੀ ਹੋ ਗਈ। ਸਾਡੇ ਐਮਫਿਲ ਦਾ ਖੋਜ ਨਿਬੰਧ ਦਾ ਟੌਪਿਕ ਵੀ ਨੇੜੇ ਤੇੜੇ ਸੀ। ਉਸ ਦਾ ਤਾਰਾ ਸਿੰਘ ਦੀ ਕਾਵਿ ਸੰਵੇਦਨਾ ਤੇ ਮੇਰਾ ਪਾਸ਼ ਦੀ ਕਾਵਿ ਸੰਵੇਦਨਾ। ਇੱਕੋ ਜਿਹਾ ਕੰਮ ਨਾ ਹੋਵੇ। ਮੈਂ ਕਾਵਿ ਸੰਵੇਦਨਾ ਉੱਪਰ ਸਿਧਾਂਤਕ ਕੰਮ ਨਹੀਂ ਕੀਤਾ। ਨਕਸਲਬਾੜੀ ਲਹਿਰ ਦੇ ਵਿਚਾਰਧਾਰਕ ਪਸਾਰ ਪੜ੍ਹਦਾ ਰਿਹਾ। ਉਸ ਨੇ ਕਾਵਿ ਸੰਵੇਦਨਾ ਨੂੰ ਪਰਿਭਾਸ਼ਿਤ ਕਰਦਿਆਂ ਅੱਧਾ ਥੀਸਿਸ ਲਿਖ ਦਿੱਤਾ। ਉਹ ਨਵੀਆਂ ਕਿਤਾਬਾਂ ਲਿਆਉਂਦਾ, ਮੇਰੇ ਨਾਲ ਸਾਂਝੀਆਂ ਕਰਦਾ। ਉਹ ਬਹੁਤ ਪੜ੍ਹਦਾ। ਮੈਨੂੰ ਛੇਤੀ ਹੀ ਪਤਾ ਲੱਗ ਗਿਆ ਸੀ ਕਿ ਉਸ ਨੂੰ ਨਵੇਂ ਸਿਧਾਂਤ ਬਹੁਤੇ ਸਮਝ ਨਹੀਂ ਆਉਂਦੇ, ਪਰ ਉਹ ਆਪਣੇ ਹੀ ਅਰਥ ਕੱਢ ਮਾਰਦਾ ਜੋ ਮੌਲਿਕ ਹੁੰਦੇ। ਇਸ਼ਕ ਨਾਕਾਮੀ ਤੋਂ ਬਾਅਦ ਉਸਨੇ ਪੜ੍ਹਾਈ ਲਿਖਾਈ ਨੂੰ ਇਸ਼ਕ ਬਣਾ ਲਿਆ ਸੀ। ਉਹ ਛਪੀਆਂ ਅਣਛਪੀਆਂ ਕਹਾਣੀਆਂ ਬਾਰੇ ਮੇਰੀ ਰਾਏ ਜਾਣਦਾ, ਮੇਰੇ ਨਾਲੋਂ ਆਲੋਚਨਾ ਵੱਧ ਪੜ੍ਹਦਾ, ਪਰ ਮੇਰੀ ਕਮਾਂਡ ਮੰਨਦਾ, ਗੰਭੀਰ ਵਿਚਾਰ ਵਟਾਂਦਰਾ ਕਰਦਾ। ਆਪਣੇ ਸੁਭਾਅ ਕਾਰਨ ਕੋਈ ਬਖੇੜਾ ਖੜ੍ਹਾ ਕਰੀ ਰੱਖਦਾ। ਇੱਕ ਦਿਨ ਕੁਝ ਸੀਨੀਅਰ ਮੁੰਡੇ ਮੇਰੇ ਕੋਲ ਆਏ। ਕਹਿੰਦੇ, ਤੇਰੇ ਕੋਲ ਉਸਦਾ ਆਉਣਾ ਜਾਣਾ ਹੈ, ਉਸ ਨੂੰ ਸਮਝਾ ਦੇ ਕਿ ਅੱਧੀ ਰਾਤ ਥਾਪੀ ਨਾ ਚਲਾਇਆ ਕਰੇ। ਸਾਲਾ ਕੱਪੜੇ ਧੋਣ ਦਾ ਵੀ ਕੋਈ ਟਾਈਮ ਹੁੰਦਾ ਹੈ, ਕਿਸੇ ਨੇ ਪੜ੍ਹਨਾ ਹੁੰਦਾ, ਕਿਸੇ ਨੇ ਸੌਣਾ ਹੁੰਦਾ, ਥਾੜ ਥਾੜ ਕੱਪੜੇ ਧੋਣ ਲੱਗ ਪੈਂਦਾ। ਜੇ ਨਾ ਟਲਿਆ ਤਾਂ ਕਾਂ ਡੋਡ ਬਣਾ ਦਿਆਂਗੇ। ਮੈਂ ਉਸ ਨੂੰ ਕਿਹਾ ਕਿ ਆਪੇ ਗੱਲ ਕਰ ਲਓ, ਮੈਂ ਤਾਂ ਪਹਿਲਾਂ ਹੀ ਵਿਚੋਲਾ ਬਣ ਕੇ ਪਛਤਾ ਰਿਹਾ। ਦੋ ਤਿੰਨ ਦਿਨ ਗੁਜ਼ਰੇ, ਅੱਧੀ ਰਾਤ ਰੌਲਾ ਪੈ ਗਿਆ, ਬੌੜੀ ਓਏ, ਬਖਸ਼ ਦਿਓ, ਮੈਂ ਮਰ ਜਾਣਾ। ਬਾਹਰ ਨਿਕਲ ਕੇ ਵੇਖਿਆ ਤਾਂ ਵਾਲੀਬਾਲ ਤੇ ਬਾਸਕਟਬਾਲ ਵਾਲੇ ਦੋ ਵੱਡੇ ਪਲੇਅਰਾਂ ਨੇ ਪਹਿਲੀ ਮੰਜ਼ਲ ਤੋਂ ਕਾਂਗ ਦਾ ਕਾਂ ਡੋਡ ਬਣਾ ਕੇ ਲਟਕਾਇਆ ਹੋਇਆ ਸੀ। ਮੈਂ ਜਾ ਕੇ ਮਿੰਨਤ ਕੀਤੀ, ਅੱਜ ਛੱਡ ਦਿਓ, ਅੱਗੇ ਤੋਂ ਨਹੀਂ ਕਰਦਾ। ਉਹਨਾਂ ਉੱਪਰ ਖਿੱਚਿਆ ਤੇ ਕਛਹਿਰਾ ਦੇ ਕੇ ਛੱਡ ਦਿੱਤਾ। ਉਹ ਕਛਹਿਰਾ ਲੈ ਕੇ ਨੰਗੇ ਹੀ ਪੱਤੇ ਤੋੜ ਹੋ ਗਿਆ। ਉਸ ਦੇ ਅੱਧੇ ਧੋਤੇ ਕੱਪੜੇ, ਬਾਲਟੀ, ਸਾਬਣ ਤੇ ਥਾਪੀ ਮੈਂ ਕਮਰੇ ਵਿੱਚ ਛੱਡ ਕੇ ਆਇਆ। ਉਹ ਬਹੁਤ ਪੜ੍ਹਦਾ ਸੀ। ਉਸਨੇ ਮੈਨੂੰ ਮੰਟੋ ਸਾਰਾ ਪੜ੍ਹਾਇਆ ਤੇ ਮੇਰੇ 'ਤੇ ਬੜੀ ਮਿਹਰ ਕਰਦਾ ਸੀ। ਮੈਂ ਉਸ ਨੂੰ ਹੋਰ ਜਮਾਤੀਆਂ ਵਰਗਾ ਇੱਕ ਜਮਾਤੀ ਤੇ ਹੋਰ ਦੋਸਤਾਂ ਵਰਗਾ ਇੱਕ ਦੋਸਤ ਹੀ ਸਮਝਦਾ ਸੀ। ਪਰ ਉਹ ਖਾਸਾ ਤਿਉ ਕਰਦਾ ਸੀ। ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਂਦਾ ਸੀ। ਕਦੇ ਉਦਾਸ ਸੰਕੋਚਵੀਂ ਸੁਰ ਵਿੱਚ ਘਰ ਦੇ ਨਾ ਖੁਸ਼ਗਵਾਰ ਮਾਹੌਲ ਬਾਰੇ ਵੀ ਗੱਲਾਂ ਕਰ ਜਾਂਦਾ ਸੀ। ਮੈਨੂੰ ਜਾਪਦਾ ਸੀ ਕਿ ਉਹ ਪੜ੍ਹੇ ਲਿਖੇ ਮਾਂ-ਬਾਪ ਦਾ ਪੁੱਤਰ ਹੈ। ਸਾਰੇ ਰਿਸ਼ਤੇਦਾਰ ਪੜ੍ਹੇ ਲਿਖੇ ਹਨ। ਅੰਮ੍ਰਿਤਸਰ ਵਿੱਚ ਘਰ ਹੈ। ਇਸ ਨੂੰ ਕੀ ਤਕਲੀਫ਼ ਹੈ? ਪਰ ਉਸ ਦੇ ਅੰਦਰ ਕੁਝ ਖਾਲੀ ਟਿਕਿਆ ਹੋਇਆ ਸੀ। ਉਹ ਆਪਣੇ ਅਟਪਟੇ ਵਿਹਾਰ ਨਾਲ ਸਭ ਨੂੰ ਤੰਗ ਕਰ ਦਿੰਦਾ ਸੀ। ਇੱਕ ਵਾਰ ਉਹ ਘਰ ਆਇਆ। ਮੇਰਾ ਵਿਆਹ ਹੋ ਗਿਆ ਸੀ। ਮੈਂ ਤੇ ਚਰਨਜੀਤ ਨੇ ਮੈਡਮ ਬਲਵਿੰਦਰ ਬਰਾੜ ਨੂੰ ਘਰੇ ਖਾਣੇ 'ਤੇ ਬੁਲਾਇਆ ਹੋਇਆ ਸੀ। ਅਸੀਂ ਸਲਾਦ ਕੱਟਿਆ ਹੋਇਆ ਸੀ। ਉਸ ਨੇ ਸਲਾਦ ਵਾਲੀ ਟਰੇ ਆਪਣੇ ਕੋਲ ਸਰਕਾਈ ਤੇ ਸਾਰਾ ਸਲਾਦ ਰੰਬੜ ਕੇ ਤੁਰਦਾ ਬਣਿਆ। ਸਾਨੂੰ ਸਮਝ ਨਾ ਆਵੇ ਵੀ ਹੁਣ ਕੀ ਕਰੀਏ।
ਹੋਰ ਸਲਾਦ ਇੱਕਦਮ ਕਿੱਥੋਂ ਲਿਆਈਏ? ਇੱਕ ਵਾਰ ਘਰ ਆਇਆ ਤਾਂ ਮੇਰੀ ਵੱਡੀ ਬੇਟੀ ਸੈਪਲ ਨੂੰ ਡਰਾਉਣ ਲੱਗਿਆ ਕਿ ਚਾਕੂ ਨਾਲ ਤੇਰਾ ਗਲਾ ਵੱਢ ਦਿਆਂਗਾ। ਚਰਨਜੀਤ ਨੇ ਝਿੜਕਿਆ ਤਾਂ ਉਹ ਸ਼ੂਹਣੀ ਦੀ ਕਹਾਣੀ ਸੁਣਾਉਣ ਲੱਗ ਪਿਆ। ਸੈਪਲ ਨੇ ਵੀ ਉਸ ਨੂੰ ਇੱਕ ਬਾਤ ਬਰਾਬਰ ਸੁਣਾ ਦਿੱਤੀ। ਕਹਿੰਦਾ, ਇਹ ਤਾਂ ਫੋਕਲੋਰ ਦੀ ਨਾਨੀ ਹੈ। ਉਹ ਯੂਨੀਵਰਸਿਟੀ ਛੱਡ ਗਿਆ। ਕਦੇ ਪਟਿਆਲੇ ਆਉਂਦਾ ਤਾਂ ਮਿਲ ਜਾਂਦਾ, ਪਰ ਉਸ ਨੂੰ ਝੱਲਣਾ ਬਹੁਤ ਮੁਸ਼ਕਲ ਸੀ। ਉਹ ਉਖੜਿਆ ਰਹਿੰਦਾ। ਯੋਗਤਾ ਅਨੁਸਾਰ ਉਸ ਨੂੰ ਪੱਕੀ ਨੌਕਰੀ ਨਾ ਮਿਲੀ। ਪ੍ਰਤਿਭਾਵਾਨ ਹੁੰਦਿਆਂ ਵੀ ਉਹ ਧੱਕੇ ਖਾ ਰਿਹਾ ਸੀ। ਉਹਦੇ ਬਹੁਤੇ ਜੂਨੀਅਰ ਸੀਨੀਅਰ ਸਰਕਾਰੀ ਜਾਂ ਪ੍ਰਾਈਵੇਟ ਕਾਲਜਾਂ ਵਿੱਚ ਪੱਕੇ ਹੋ ਗਏ ਸੀ। ਉਹ ਪੱਕਾ ਹੀ ਕੱਚਾ ਤੁਰਿਆ ਫਿਰਦਾ ਸੀ। ਸਾਰੀ ਯੋਗਤਾ ਪੂਰੀ ਸੀ, ਲਿਆਕਤ ਸੀ, ਚੰਗਾ ਪਰਿਵਾਰਕ ਪਿਛੋਕੜ ਸੀ, ਇਸੇ ਕਾਰਨ ਉਖੜਿਆ ਰਹਿੰਦਾ ਸੀ। ਉਸ ਦੇ ਚਾਚੇ ਅਮਰਜੀਤ ਕਾਂਗ ਦੀ ਹਰਿਆਣੇ ਵਿੱਚ ਤਾਂ ਤੂਤੀ ਬੋਲਦੀ ਸੀ, ਪੰਜਾਬ ਵਿੱਚ ਵੀ ਉਸ ਦੀ ਚੰਗੀ ਚੱਲਦੀ ਸੀ। ਮੈਂ ਹਮਦਰਦੀ ਵਜੋਂ ਇੱਕ ਦਿਨ ਉਸ ਨੂੰ ਆਖਿਆ ਕਿ ਮਨਿੰਦਰ ਨੂੰ ਵੀ ਕਿਤੇ ਸੈੱਟ ਕਰ ਦਿਓ। ਉਸ ਨੇ ਹੱਸ ਕੇ ਟਾਲਦਿਆਂ ਆਖਿਆ, ਜਦੋਂ ਜੀਅ ਕਰੂ ਆਪੇ ਸੈੱਟ ਹੋ ਜੂ, ਅਜੇ ਤਾਂ ਆਪ ਅਪਸੈੱਟ ਰਹਿਣਾ ਤੇ ਦੂਜਿਆਂ ਨੂੰ ਕਰਨਾ ਉਸ ਨੂੰ ਚੰਗਾ ਲੱਗਦਾ। ਬਾਅਦ ਵਿੱਚ ਅਮਰਜੀਤ ਕਾਂਗ ਦੇ ਨੇੜਲੇ ਮਿੱਤਰ ਨੇ ਇੱਕ ਗੱਲ ਸੁਣਾਈ ਕਿ ਅਮਰਜੀਤ ਕਾਂਗ ਪ੍ਰੋਫੈਸਰ ਬਣਿਆ ਤਾਂ ManinderKaang ਘੁੰਮਦਾ ਘੁਮਾਉਂਦਾ ਚਾਚੇ ਘਰ ਪਹੁੰਚ ਗਿਆ। ਕਹਿੰਦਾ, ਚਾਚੂ ਦਾਰੂ ਪਿਲਾ। ਉਸ ਨੇ ਪੜ੍ਹਿਆ ਲਿਖਿਆ ਬਰਾਬਰ ਦਾ ਜਾਣ ਕੇ ਦਾਰੂ ਪਿਲਾਈ ਤਾਂ ਕੁਝ ਪੈਗ ਪੀ ਕੇ ਕਹਿਣ ਲੱਗਾ, ਦੇਖ ਚਾਚੂ, ਹੁਣ ਤੂੰ ਪ੍ਰੋਫੈਸਰ ਤਾਂ ਬਣ ਗਿਆ, ਹੁਣ ਕੁਝ ਪੜ੍ਹਨੀ ਲਿਖਣੀ ਵੀ ਕਰ ਲਿਆ ਕਰ। ਉਸ ਦੇ ਸੁਭਾਅ ਨੂੰ ਜਾਣਨ ਵਾਲੇ ਜਾਣਦੇ ਹਨ ਕਿ ਉਸ ਦੇ ਮੂੰਹੋਂ ਇਹ ਗੱਲ ਅਟਪਟੀ ਨਹੀਂ। ਮੈਨੂੰ ਤਾਂ ਇਹ ਵੀ ਜਾਪਦਾ ਕਿ ਉਸ ਨੂੰ ਅਜਿਹੀ ਗੱਲ ਕਹਿਣ ਲਈ ਦਾਰੂ ਪੀਣ ਦੀ ਵੀ ਜ਼ਰੂਰਤ ਨਹੀਂ, ਉਹ ਵੈਸੇ ਵੀ ਕਰ ਸਕਦਾ। ਇਹ ਘਟਨਾ ਕਈ ਮਿੱਤਰਾਂ ਨੇ ਸੁਣਾਈ ਤੇ ਦਰਜ ਕੀਤੀ ਹੈ ਕਿ ਇੱਕ ਵਾਰ ਕਾਂਗ ਦੇ ਹਮਦਰਦਾਂ ਦੇ ਕਹਿਣ ਤੇ ਇੱਕ ਜਾਣੂ ਪਛਾਣੂ ਕਾਲਜ ਪ੍ਰਿੰਸੀਪਲ ਨੇ ਉਸ ਨੂੰ ਅਡਹੌਕ ਤੇ ਰੱਖ ਲਿਆ। ਉਹ ਉੱਥੇ ਹੀ ਗਰਮੀ ਮੰਨਦਿਆਂ ਪੱਗ ਉਤਾਰ ਕੇ ਕਹਿਣ ਲੱਗਾ, ਚੱਲ ਚੰਗਾ, ਹੁਣ ਚਾਹ ਤਾਂ ਪਿਆ। ਅੱਗੇ ਕਹਿਣ ਦੀ ਲੋੜ ਨਹੀਂ ਸੀ। ਪ੍ਰਿੰਸੀਪਲ ਉਸ ਦੇ ਵਿਹਾਰ ਤੇ ਇੰਨਾ ਕੱਚਾ ਹੋਇਆ ਕਿ ਉਸ ਨੇ ਮਨਿੰਦਰ ਨੂੰ ਵੀ ਕੱਚਾ ਨਾ ਰਹਿਣ ਦਿੱਤਾ। ਮੇਰੀ ਯੂਨੀਵਰਸਿਟੀ ਸਿਲੈਕਸ਼ਨ ਹਜੇ ਹੋਈ ਨਹੀਂ ਸੀ, ਪਰ ਪੋਸਟ ਨਿਕਲੀ ਹੋਈ ਸੀ। ਉਹ ਮਿਲਿਆ ਤਾਂ ਕਹਿਣ ਕਹਿੰਦਾ, ਕਿਵੇਂ, ਕੋਈ ਉਮੀਦ ਲੱਗਦੀ ਹੈ? ਮੈਂ ਕਿਹਾ, ਅੱਧ ਪਚੱਧ ਹੈ। ਕਹਿੰਦਾ, ਫੇਰ ਨਹੀਂ ਤੇਰੀ ਸਿਲੈਕਸ਼ਨ ਹੁੰਦੀ। ਇਹੀ ਸਮਾਂ ਤੂੰ ਨੰਗਾ ਹੋ ਕੇ ਨੱਚ, ਕੰਜਰਾ ਨੰਗਾ ਹੋ ਕੇ ਨੱਚ, ਸਭ ਦੇ ਲੰਗਾ ਲਾਹ, ਸਭ ਨੂੰ ਨੰਗਾ ਕਰ, ਸਭ ਮਾਂ ਦੇ ਯਾਰ ਨੇ। ਫਿਰ ਉਹ ਸੂਫੀਆਂ ਵਾਂਗ ਗਾਉਣ ਲੱਗਿਆ, ਨੰਗਾ ਹੋ ਕੇ ਨੱਚ, ਤੂੰ ਨੰਗਾ ਹੋ ਕੇ ਨੱਚ। ਮੇਰੀ ਸਿਲੈਕਸ਼ਨ ਹੋ ਗਈ, ਪਰ ਮੈਨੂੰ ਉਸ ਦੇ ਨੰਗਾ ਹੋ ਕੇ ਨੱਚਣ ਦੀ ਤਾਲ ਨਹੀਂ ਭੁੱਲਦੀ। ਉਹ ਮੁਹੱਬਤੀ ਇਨਸਾਨ ਸੀ। ਉਸ ਦੀ ਇੱਕ ਕਾਵਿ ਆਲੋਚਨਾ ਦੀ ਪੁਸਤਕ ਦਾ ਨਾਂ ਵੀ ਉੱਚੇ ਰੁੱਖ ਮੁਹੱਬਤਾਂ ਵਾਲੇ ਸੀ। ਮੈਂ ਕਿਹਾ, ਇਹ ਤਾਂ ਕਵਿਤਾ ਦੀ ਪੁਸਤਕ ਲੱਗਦੀ ਹੈ। ਉਹ ਕਹਿੰਦਾ, ਬੱਲਿਆ, ਆਪਾਂ ਆਲੋਚਨਾ ਨਹੀਂ ਕਰੀਦੀ, ਕਵਿਤਾ ਕਰੀਦੀ ਹੈ। ਉਸ ਦੀ ਪਹਿਲੀ ਸ਼ਾਦੀ ਪੰਜਾਬੀ ਦੇ ਇੱਕ ਪ੍ਰਸਿੱਧ ਕਹਾਣੀਕਾਰ ਦੀ ਬੇਟੀ ਨਾਲ ਹੋਈ। ਮੈਂ ਕਿਹਾ, ਕਿਵੇਂ ਚੱਲ ਰਹੀ ਹੈ ਵਿਆਹੁਤਾ ਜ਼ਿੰਦਗੀ? ਕਹਿੰਦਾ, ਕਾਟੋ ਫੁੱਲਾਂ ਤੇ ਹੈ, ਪੱਕੀਆਂ ਪਕਾਈਆਂ ਮਿਲਦੀਆਂ ਨੇ।
ਕੁਝ ਦੇਰ ਦੁਬਾਰਾ ਮਿਲਿਆ ਤਾਂ ਕਹਿੰਦਾ, ਵਿਆਹ ਗਲ ਫਾਹ। ਖੈਰ, ਉਸਨੇ ਫਾਹਾ ਲਾਹ ਦਿੱਤਾ। ਫੇਰ ਭਟਕਣ ਲੱਗਾ। ਪਿਆਰ ਪਿਆਸ ਦੇ ਮਾਰੂਥਲ ਵਿੱਚ ਭਟਕਦੇ ਨੂੰ ਮੁਹੱਬਤ ਦਾ ਨਖਲ ਸਥਾਨ ਲੱਭਿਆ। ਉਹ ਵਾਹੋ ਦਾਹੀ ਦੌੜ ਪਿਆ। ਉਸ ਨੂੰ ਸ਼ੱਕ ਸੀ ਕਿਤੇ ਮ੍ਰਿਗ ਤ੍ਰਿਸ਼ਨਾ ਹੀ ਨਾ ਹੋਵੇ। ਜ਼ਿੰਦਗੀ ਨੂੰ ਮੁੜ ਵਿਉਂਤਣ ਦੀ ਰੀਝ ਜਾਗ ਪਈ। ਮੁੜ ਸ਼ਾਦੀ ਦੇ ਬੰਧਨ ਵਿੱਚ ਬੱਝ ਗਿਆ। ਬੱਚੇ ਹੋਏ, ਪਰ ਉਸ ਦੀ ਉਮਰ ਨੇ ਵਫ਼ਾ ਨਾ ਕੀਤੀ। ਉਸ ਨਾਲ ਕੱਟਣਾ ਮੁਸ਼ਕਲ ਸੀ। ਜਿਸ ਨੇ ਜਿੰਨਾ ਵੀ ਕੱਟਿਆ, ਉਹ ਮਰਦ ਹੋਵੇ ਜਾਂ ਔਰਤ, ਧੰਨ ਹੀ ਹੈ। ਜਲੰਧਰ ਦੂਰਦਰਸ਼ਨ ਤੋਂ ਮੈਨੂੰ ਸੱਦਾ ਆਇਆ ਸਾਹਿਤਕ ਪ੍ਰੋਗਰਾਮ ਵਿੱਚ ਵਿਸ਼ਾ ਮਾਹਰ ਵਜੋਂ ਸ਼ਾਮਲ ਹੋਣ ਲਈ। ਪਟਿਆਲਿਓਂ ਦੂਰ ਹੋਣ ਕਾਰਨ ਮੈਂ ਝਿਜਕਦਾ ਸੀ। ਪੁੱਛਿਆ, ਸੰਚਾਲਨ ਕੌਣ ਹੋਵੇਗਾ? ਕਹਿੰਦੇ, ManinderKaang. ਮੈਂ ਝੱਟ ਹਾਂ ਕਰ ਦਿੱਤੀ। ਨਾਲੇ ਯਾਰ ਬੇਲੀ ਦੇ ਦਰਸ਼ਨ, ਨਾਲੇ ਦੂਰਦਰਸ਼ਨ ਦਾ ਪ੍ਰੋਗਰਾਮ। ਮੈਂ ਚਾਅ ਨਾਲ ਗਿਆ, ਪਰ ਉਹ ਟਾਈਮ ਸਿਰ ਹੀ ਆਇਆ। ਬੁਝਿਆ ਬੁਝਿਆ ਸੀ। ਉਸਨੇ ਰਸਮੀ ਜਿਹੇ ਸਵਾਲ ਪੁੱਛੇ। ਮੈਂ ਪੁੱਛਿਆ, ਠੀਕ ਤਾਂ ਹਾਂ? ਕਹਿੰਦਾ, ਮੈਂ ਭੱਠ ਝੋਕਦਾ। ਉਹ ਇਹ ਸੰਚਾਲਨਾ ਮੇਰਾ ਸ਼ੌਂਕ ਨਹੀਂ, ਚਾਰ ਪੈਸਿਆਂ ਲਈ ਕਰਦਾ। ਮੇਰੀ ਸਿਰਜਣਾਤਮਕਤਾ ਮਰ ਰਹੀ ਹੈ। ਗਧੇ ਰਥਾਂ ਉੱਤੇ ਸਵਾਰ ਨੇ, ਘੋੜੇ ਭਾਰ ਢੋ ਰਹੇ ਨੇ। ਇੱਥੇ ਉੱਲੂ ਆਉਂਦੇ ਨੇ ਤੇ ਉੱਲੂਆਂ ਦੇ ਪੱਠੇ ਸਵਾਲ ਪੁੱਛਦੇ ਨੇ। ਦੂਰਦਰਸ਼ਨ ਦੱਲੇ ਤੇ ਜੁਗਾੜੂਆਂ ਦਾ ਕੇਂਦਰ ਹੈ। ਉਹ ਦੂਰਦਰਸ਼ਨ ਦੇ ਕੁੱਛੜ ਵਿੱਚ ਬਹਿ ਕੇ ਹੀ ਉਹਨਾਂ ਦੀ ਦਾੜ੍ਹੀ ਮੁੰਨੀ ਜਾ ਰਿਹਾ ਸੀ। ਸਭ ਦੀ ਅਹੀ ਤਹੀ ਫੇਰ ਰਿਹਾ ਸੀ। ਮੈਂ ਨਵੇਂ ਜਾਪਦੇ ਪ੍ਰੋਗਰਾਮ ਪ੍ਰੋਡਿਊਸਰ ਨੂੰ ਪੁੱਛਿਆ, ਜੋ ਮੈਨੂੰ ਤਾਂ ਨਹੀਂ, ਕਾਂਗ ਨੂੰ ਜਾਣਦਾ ਸੀ, ਕਿ ਇਹਨੂੰ ਕੀ ਹੋ ਗਿਆ? ਉਹ ਕਹਿੰਦਾ, ਇੰਝ ਹੀ ਹੈ, ਦਿਲ ਦਾ ਨਹੀਂ ਮਾੜਾ, ਇਸੇ ਲਈ ਸੱਦ ਲਈਦਾ। ਇਹਦੀ ਗਾਲਾਂ ਦੀ ਭੜਾਸ ਨਿਕਲ ਜਾਂਦੀ ਹੈ, ਜੇਬ ਵਿੱਚ ਚਾਰ ਪੈਸੇ ਆ ਜਾਂਦੇ ਨੇ, ਸਾਡਾ ਪ੍ਰੋਗਰਾਮ ਬਣ ਜਾਂਦਾ। ਉਸ ਦੀ ਲੇਖਣੀ ਵਿੱਚ ਸੱਚਾਈ, ਜੁਰਤ ਅਤੇ ਡੰਗ ਸੀ। ਲਿਖਣ ਲੱਗਿਆ ਉਹ ਕਿਸੇ ਦਾ ਲਿਹਾਜ਼ ਨਹੀਂ ਸੀ ਕਰਦਾ। ਸੱਚ ਦੀ ਲਿੱਲ ਸੀ, ਦਬੰਗਤਾ ਸੀ, ਪਾਤਰਾਂ ਦੇ ਮਨੋਵਿਗਿਆਨ ਦੀ ਡੂੰਘੀ ਸੋਝੀ ਸੀ। ਬਸ ਆਪਣੇ ਬਾਰੇ ਹੀ ਅਣਜਾਣ ਸੀ। ਦੁਨੀਆ ਭਰ ਦਾ ਗਿਆਨ ਸੀ, ਲਿਖਣ ਦਾ ਝੱਲ ਸੀ। ਜਿਸ ਸਮੇਂ ਉਸਨੇ M A, M Phil, P H D ਕੀਤੀ, ਉਸ ਸਮੇਂ ਉਸ ਦੀ ਲਿਆਕਤ ਪੱਧਰ ਤੋਂ ਘੱਟ ਬੰਦਿਆਂ ਨੂੰ ਜੇ ਯੂਨੀਵਰਸਿਟੀ ਜਾਂ ਸਰਕਾਰੀ ਕਾਲਜ ਨਹੀਂ ਤਾਂ ਪ੍ਰਾਈਵੇਟ ਕਾਲਜ ਵਿੱਚ ਪੱਕੀ ਨੌਕਰੀ ਮਿਲ ਜਾਂਦੀ ਸੀ। ਉਸ ਨੂੰ ਸਾਰੀ ਉਮਰ ਕਿਤੇ ਪੱਕੀ ਨੌਕਰੀ ਨਹੀਂ ਮਿਲੀ। ਇਸ ਵਿੱਚ ਪ੍ਰਬੰਧ ਦਾ ਵੀ ਕਸੂਰ ਸੀ, ਜਿੱਥੇ ਅਕਾਦਮਿਕਤਾ ਨਾਲੋਂ ਸਿਫਾਰਸ਼ੀ ਸਿਆਸੀ ਜੁਗਾੜਬੰਦੀ ਦਾ ਵਧੇਰੇ ਜ਼ੋਰ ਹੁੰਦਾ ਹੈ। ਪਰ ਉਸ ਦਾ ਕੇਸ ਵੱਖਰਾ ਸੀ। ਹਰ ਅਦਾਰਾ ਬੰਦੇ ਦੀ ਧੌਣ 'ਚੋਂ ਕਿੱਲਾ ਕੱਢਦਾ, ਪਰ ਉਸ ਦੀ ਧੌਣ ਵਿੱਚ ਬਹੁਤਾ ਕੋਈ ਕਿੱਲਾ ਵੀ ਨਹੀਂ ਸੀ। ਉਹ ਝੱਲਪੁਣੇ ਵਿੱਚ ਹੀ ਅੜਬਾਈ ਕਰ ਜਾਂਦਾ ਸੀ। ਉਸ ਦੀ ਅੜਬਾਈ ਦਾ ਕੋਈ ਬਹੁਤਾ ਸਿਧਾਂਤਕ ਆਧਾਰ ਵੀ ਨਹੀਂ ਸੀ। ਉਹ ਆਦਤਨ ਹੀ ਬਾਗੀ ਸੀ, ਗੋਲ ਮੋਰੀ ਵਿੱਚ ਚੌਰਸ ਕਿੱਲ। ਪਿੱਛੋਂ ਜਦੋਂ ਉਸ ਦੇ ਪੜ੍ਹਾਏ ਨਿੱਕੇ ਨਿਆਣੇ ਅੱਗੇ ਲੰਘ ਗਏ ਤਾਂ ਉਸ ਦਾ ਗੁੱਸਾ ਹੋਰ ਵੀ ਬੇਕਾਬੂ ਹੋ ਗਿਆ। ਫੇਰ ਤਾਂ ਉਹ ਉਹੀ ਕੁਝ ਬਕਣ ਲੱਗਾ ਜੋ ਮੂੰਹ ਵਿੱਚ ਆਉਂਦਾ। ਉਸ ਨੂੰ ਪਾਠਕਾਂ ਵੱਲੋਂ ਤਾਂ ਸਨਮਾਨ ਮਿਲਿਆ, ਪਰ ਸਰਕਾਰੇ ਦਰਬਾਰੇ ਅਤੇ ਮੱਠ ਚੌਧਰੀ ਸਨਮਾਨ ਕਰਨ ਤੋਂ ਡਰਦੇ ਰਹੇ, ਕਿਤੇ ਸਾਡਾ ਹੀ ਅਪਮਾਨ ਨਾ ਕਰ ਦੇਵੇ। ਵੈਸੇ ਉਹਨਾਂ ਦਾ ਡਰ ਨਿਰਮੂਲ ਨਹੀਂ ਸੀ। ਉਸ ਦਾ ਮਿੱਤਰ ਅਸ਼ੋਕ ਅਜਨਬੀ ਦੱਸਦਾ ਹੈ ਕਿ ਇੱਕ ਵਾਰ ਨਵਾਂ ਜ਼ਮਾਨਾ ਦੇ ਸਾਲਾਨਾ ਸਰਵੇਖਣ ਵਿੱਚ ਕਹਾਣੀ ਭਾਰ ਨੇ ਪਹਿਲਾ ਇਨਾਮ ਜਿੱਤਿਆ। ਉਸ ਨੇ ਸਨਮਾਨ ਲੈਣੋਂ ਇਨਕਾਰ ਕਰ ਦਿੱਤਾ, ਕਿਉਂਕਿ ਪਹਿਲੀਆਂ ਦਸ ਕਹਾਣੀਆਂ ਦੀ ਸੰਪਾਦਿਤ ਕਿਤਾਬ ਦਾ ਨਾਂ ਦੂਜੀ ਕਹਾਣੀ ਤੋਂ ਸ਼ੁਰੂ ਹੋਇਆ, ਜਦਕਿ ਕਾਇਦੇ ਨਾਲ ਇਸ ਕਿਤਾਬ ਦਾ ਨਾਂ ਭਾਰ ਅਤੇ ਹੋਰ ਕਹਾਣੀਆਂ ਹੋਣਾ ਚਾਹੀਦਾ ਸੀ। ਇੰਨੀ ਗੱਲ ਗੁੱਸੇ ਹੋਣ ਲਈ ਵਾਧੂ ਸੀ।
ਪੰਜਾਬ ਦੇ ਕਾਲੇ ਦੌਰ ਵਿੱਚ ਇੱਕ ਦਿਨ ਉਹ ਅਚਾਨਕ ਪ੍ਰਗਟ ਹੋਇਆ ਤੇ ਬੜੇ ਭੇਦ ਵਾਲੇ ਅੰਦਾਜ਼ ਵਿੱਚ ਆਖਣ ਲੱਗਾ, ਤੂੰ ਫਲਾਨੇ ਅਧਿਆਪਕ ਨਾਲ ਨਾ ਰਿਹਾ ਕਰ, ਉਸ ਨੂੰ ਮੁੰਡਿਆਂ ਭਾਵ ਖਾੜਕੂਆਂ ਨੇ ਮਾਰ ਦੇਣਾ, ਤੂੰ ਵਾਧੂ ਆਟੇ ਨਾਲ ਘੁਣ ਵਾਂਗੂ ਪਿਸ ਜਾਵੇਂਗਾ। ਤੈਨੂੰ ਪਤਾ ਆਪਣਾ ਛੋਟਾ ਸ਼ੈਲਾ ਉਹਨਾਂ ਨਾਲ ਰਲ ਗਿਆ ਏ, ਗੱਲ ਉੱਥੋਂ ਨਿਕਲੀ ਐ, ਉਹ ਤਾਂ ਹਥਿਆਰ ਵੀ ਲੈ ਆਏ ਨੇ। ਮੈਂ ਪੁੱਛਿਆ, ਕੀ ਗੱਲ ਐ? ਕਹਿੰਦਾ, ਗੱਲ ਤਾਂ ਅੱਜ ਕੱਲ੍ਹ ਐਵੇਂ ਹੀ ਬਣ ਜਾਂਦੀ ਐ, ਤੂੰ ਆਪਣਾ ਬਚਾਅ ਕਰ। ਜਿਹੋ ਜਿਹੇ ਦਹਿਸ਼ਤ ਦੇ ਦਿਨ ਸਨ, ਡਰ ਸੁਭਾਵਿਕ ਸੀ। ਮੇਰੇ ਕੁਰੇਦਣ 'ਤੇ ਉਸਨੇ ਦੱਸਿਆ ਕਿ ਖਾੜਕੂਆਂ ਕੋਲ ਗੱਲ ਪਹੁੰਚੀ ਏ ਕਿ ਅਧਿਆਪਕ ਠੀਕ ਨਹੀਂ। ਮੈਂ ਉਸ ਨੂੰ ਕਿਹਾ ਕਿ ਤੂੰ ਮੁੰਡਿਆਂ ਨੂੰ ਮਿਲ ਕੇ ਠੰਡਾ ਕਰ। ਉੱਧਰ ਮੈਂ ਅਧਿਆਪਕ ਨੂੰ ਵੀ ਸਾਰੀ ਗੱਲ ਦੱਸੀ। ਅਧਿਆਪਕ ਨੇ ਮੁੰਡਿਆਂ ਨੂੰ ਮਿਲ ਕੇ ਜਿਵੇਂ ਕਿਵੇਂ ਪਿੱਛਾ ਛਡਾਇਆ। ਬਾਅਦ ਵਿੱਚ ਉਹਨੇ ਆਪ ਹੀ ਦੱਸ ਦਿੱਤਾ ਕਿ ਕੁੜੀ ਬੜੀ ਤੇਜ਼ ਸੀ, ਅੰਤਰਜਾਤੀ ਵਿਆਹ ਕਰਾਉਣਾ ਚਾਹੁੰਦੀ ਸੀ, ਨਾ ਮਾਪੇ ਮੰਨਣ ਨਾ ਸਹੁਰੇ। ਉਹਨੇ ਮੁੰਡੇ ਨੂੰ ਕਿਹਾ ਕਿ ਦਾੜ੍ਹੀ ਕੇਸ ਰੱਖ ਲੈ ਤੇ ਮੁੰਡਿਆਂ ਨੂੰ ਮਿਲ। ਖਾੜਕੂਆਂ ਦੇ ਡਰ ਤੋਂ ਦੋਵੇਂ ਧਿਰਾਂ ਰਾਜ਼ੀ ਹੋ ਗਈਆਂ। ਪ੍ਰੇਮੀ ਤੋਂ ਪਤੀ ਬਣਿਆ ਤਾਂ ਦੋਵੇਂ ਜੀਆਂ ਕੋਲ ਮੁੰਡਿਆਂ ਦੀ ਠਾਹਰ ਬਣ ਗਈ। ਹੁਣ ਥੀਸਸ ਲਿਖ ਨਹੀਂ ਹੁੰਦਾ। ਉਹਨਾਂ ਨੇ ਮਨਿੰਦਰ ਤੱਕ ਵੀ ਥੀਸਸ ਲਿਖਣ ਦੀ ਪਹੁੰਚ ਕੀਤੀ। ਮਨ੍ਹਾ ਕੀਤਾ ਤਾਂ ਅਧਿਆਪਕ 'ਤੇ ਦੋਸ਼ ਲਗਾ ਦਿੱਤਾ। ਸਿਰਫ ਧਮਕਾਉਣ ਦੀ ਗੱਲ ਕੀਤੀ ਸੀ, ਪਰ ਉਹ ਸੋਧਣ 'ਤੇ ਤੁਰ ਪਏ। ਮੁੰਡਾ ਕੁੜੀ ਦੋਵੇਂ ਡਰ ਗਏ ਕਿ ਥੀਸਸ ਕੌਣ ਲਿਖੂ। ਖੈਰ, ਅਧਿਆਪਕ ਦਾ ਬਚਾਅ ਹੋ ਗਿਆ। ਅਜਿਹਾ ਸੀ ManinderKaang, ਭਰੜ ਭਾਂਡਾ, ਪਰ ਸਹੀ ਗਲਤ ਦੀ ਪਛਾਣ ਕਰਨ ਵਾਲਾ, ਸੰਵੇਦਨਸ਼ੀਲ। ManinderKaang ਦਾ ਜਨਮ ਅੱਠ ਮਈ ਉੱਨੀ ਸੌ ਤਰੇਹਠ ਨੂੰ ਪ੍ਰੋਫੈਸਰ ਚੰਦਰ ਮੋਹਣੀ ਤੇ ਪ੍ਰੋਫੈਸਰ ਕੁਲਬੀਰ ਕਾਂਗ ਦੇ ਘਰ ਹੋਇਆ। ਪ੍ਰਸਿੱਧ ਖੋਜੀ ਆਲੋਚਕ ਜੀਤ ਸਿੰਘ ਸੀਤਲ ਉਸ ਦਾ ਮਾਮਾ ਸੀ। ਕੁਲਬੀਰ ਕਾਂਗ, ਮੋਹਣੀ ਕਾਂਗ, ਅਮਰਜੀਤ ਕਾਂਗ, ਜਸਪਾਲ ਕਾਂਗ। ManinderKaang ਦਾ ਨਾਂ ਸੁਣ ਕੇ ਕਈਆਂ ਨੂੰ ਲੱਗਦਾ ਕਿ ਕਾਂਗ ਉਹਨਾਂ ਦਾ ਗੋਤ ਹੋਵੇਗਾ। ਗੋਤ ਤਾਂ ਸ਼ਾਇਦ ਉਹਨਾਂ ਦਾ ਭਾਟੀਆ ਸੀ। ਕਾਂਗ ਤਾਂ ਕੁਲਬੀਰ ਸਿੰਘ ਦਾ ਤਖੱਲਸ ਸੀ। ਕਾਂਗ ਦਾ ਭਾਵ ਚੜ੍ਹੇ ਦਰਿਆ ਵਿੱਚ ਉੱਠਦੀ ਛੱਲ, ਲਹਿਰ। ਬਾਕੀ ਪਰਿਵਾਰ ਨੇ ਇਹ ਤਖੱਲਸ ਅਪਣਾ ਲਿਆ। ਕੁਲਬੀਰ ਕਾਂਗ ਤੇ ManinderKaang ਦਾ ਸੁਭਾਅ ਸੱਚਮੁੱਚ ਹੀ ਦਰਿਆ ਵਿੱਚ ਉੱਠਦੀਆਂ ਲਹਿਰਾਂ ਵਰਗਾ ਸੀ, ਆਪਣੇ ਹੀ ਕੰਢੇ ਖੋਰਦਾ, ਗੁੱਸੇਖੋਰ। ਉਸ ਦੇ ਜਿਉਂਦੇ ਜੀ ਚਾਰ ਕਹਾਣੀ ਸੰਗ੍ਰਹਿ ਪ੍ਰਕਾਸ਼ਿਤ ਹੋਏ: ਉਦਾਸੀਆਂ, ਵਿਰਲਾਪ, ਜੂਨ, ਭੇਤ ਵਾਲੀ ਗੱਲ ਅਤੇ ਮਰਨ ਉਪਰੰਤ ManinderKaang ਦੀਆਂ ਚੋਣਵੀਆਂ ਕਹਾਣੀਆਂ ਨੂੰ ਬਲਦੇਵ ਸਿੰਘ ਬੱਧਨ ਹੋਰਾਂ ਨੇ ਸੰਪਾਦਿਤ ਕਰਕੇ ਨੈਸ਼ਨਲ ਬੁੱਕ ਟਰੱਸਟ ਤੋਂ ਪ੍ਰਕਾਸ਼ਿਤ ਕੀਤਾ। ਉਸ ਨੇ ਕਈ ਵਿਸ਼ਿਆਂ 'ਤੇ ਕਹਾਣੀਆਂ ਲਿਖੀਆਂ, ਜਿਸ ਵਿੱਚ ਰਿਜ਼ਰਵੇਸ਼ਨ ਤੋਂ ਲੈ ਕੇ ਔਰਤ ਮਰਦ ਦੇ ਸਬੰਧਾਂ ਤੱਕ ਸਭ ਕੁਝ ਸ਼ਾਮਲ ਹੈ। ਪੰਜਾਬ ਸੰਕਟ ਉੱਪਰ ਹਰ ਜਿਉਂਦੇ ਕਹਾਣੀਕਾਰ ਨੇ ਕੋਈ ਨਾ ਕੋਈ ਕਹਾਣੀ ਲਿਖੀ ਹੈ। ਵਰਿਆਮ ਸੰਧੂ ਇਸ ਦੌਰ ਦਾ ਚੈਂਪੀਅਨ ਸੀ, ਪਰ ManinderKaang ਵੀ ਘੱਟ ਨਹੀਂ। ਜਿੱਥੇ ਵਰਿਆਮ ਸੰਧੂ ਨੇ ਆਮ ਆਦਮੀ ਉੱਪਰ ਪੁਲਿਸ ਅਤੇ ਖਾੜਕੂਆਂ ਦੇ ਪੈਂਦੇ ਪ੍ਰਭਾਵ ਨੂੰ ਬਰੀਕੀ ਨਾਲ ਚਿਤਰਿਆ, ਉੱਥੇ ManinderKaang ਤਾਂ ਕਹਾਣੀ ਹੀ ਉੱਥੋਂ ਸ਼ੁਰੂ ਕਰਦਾ ਜਿੱਥੇ ਗਹਿਗੱਚ ਘਟਨਾਵਾਂ ਵਾਪਰ ਰਹੀਆਂ ਹੁੰਦੀਆਂ ਨੇ, ਖਾਸ ਬੰਦਿਆਂ ਅੰਦਰ ਵਾਪਰ ਰਹੇ ਦਾ ਚਿਤੇਰਾ।
ਖਾੜਕੂਆਂ ਦੇ ਅੰਦਰ ਦੀਆਂ ਗੱਲਾਂ ਤੇ ਉਹਨਾਂ ਦੇ ਅੰਦਰ ਪੈਂਦੇ ਭਾਰ ਨੂੰ ਮਨਿੰਦਰ ਹੀ ਚਿੱਤਰ ਸਕਦਾ। ਆਪਰੇਸ਼ਨ ਬਲੂ ਸਟਾਰ ਦੇ ਬਾਅਦ ਦੇ ਦ੍ਰਿਸ਼ ਚਿੱਤਰਦਿਆਂ ਉਸ ਨੇ ਅੰਮ੍ਰਿਤਸਰ ਦੇ ਦਲਿਤਾਂ ਦੀ ਕੁੱਤੀ ਵਿਹੜੇ ਦੀ ਗਾਥਾ ਕਹਿ ਦਿੱਤੀ। ਉਹ ਕਰੂਰ ਯਥਾਰਥ ਨੂੰ ਆਪਣੀ ਸ਼ਖ਼ਸੀਅਤ ਵਾਂਗ ਦਬੰਗਤਾ ਨਾਲ ਬਿਆਨ ਕਰਦਾ ਸੀ। ਉਹ ਲੰਬੀ ਕਹਾਣੀ ਨੂੰ ਵਿਸਥਾਰ ਦਿੰਦਿਆਂ ਵੀ ਅਕੇਵਾਂ ਨਹੀਂ ਪੈਦਾ ਹੋਣ ਦਿੰਦਾ ਸੀ, ਕਿਉਂਕਿ ਉਹ ਵਸਤੂ ਵੇਰਵਿਆਂ ਨੂੰ ਖੋਜੀ ਵਾਂਗ ਇਕੱਠੇ ਕਰਦਾ ਸੀ। ਉਸ ਦੀਆਂ ਆਲੋਚਨਾ ਦੀਆਂ ਪੁਸਤਕਾਂ ਤਾਰਾ ਸਿੰਘ ਦਾ ਕਾਵਿ ਜਗਤ, ਆਧੁਨਿਕ ਪੰਜਾਬੀ ਕਵਿਤਾ ਇੱਕ ਸੰਵਾਦ, ਪਾਸ਼ ਕਾਵਿ ਅਧਿਐਨ, ਉੱਚੇ ਬਿਰਖ ਮੁਹੱਬਤਾਂ ਵਾਲੇ ਆਧੁਨਿਕ ਪੰਜਾਬੀ ਆਲੋਚਨਾ ਦੇ ਉਸਰਈਏ ਹਨ। ਪੁਰਾਤਨ ਜਨਮ ਸਾਖੀ ਦਾ ਚਿੰਨ੍ਹ ਵਿਗਿਆਨਕ ਅਧਿਐਨ ਉਸ ਦੀ ਪੀ ਐਚ ਡੀ ਦਾ ਥੀਸਿਸ ਸੀ, ਜੋ ਸ਼ਾਇਦ ਅਜੇ ਤੱਕ ਪ੍ਰਕਾਸ਼ਿਤ ਨਹੀਂ ਹੋਇਆ। ਉਹ ਇਸ ਦਾ ਖੋਜ ਕਾਰਜ ਵਧੀਆ ਸੀ। ਉਸ ਨੇ ਅਨੁਵਾਦ ਦਾ ਵੀ ਕੰਮ ਕੀਤਾ। ਫਿਲਹਾਲ ਹਿੰਦੀ ਕਵਿਤਾ ਦਾ ਅਨੁਵਾਦ, ਯਾਰ ਦੀ ਚਿੱਠੀ ਹਿੰਦੀ ਤੋਂ ਅਨੁਵਾਦ। ਇਹ ਵੀ ਅਜੀਬ ਇਤਫ਼ਾਕ ਹੈ ਕਿ ਤਿੰਨ ਫਰਵਰੀ ਦੋ ਹਜ਼ਾਰ ਤੇਰਾਂ ਨੂੰ ਆਖ਼ਰੀ ਰਾਤ ਉਸ ਨੇ ਮੌਤ ਦੀ ਉਡੀਕ ਦਾ ਹਿੰਦੀ ਤੋਂ ਅਨੁਵਾਦ ਮੁਕੰਮਲ ਕੀਤਾ, ਪਰ ਉਸ ਨੇ ਮੌਤ ਨੂੰ ਨਾ ਉਡੀਕਿਆ, ਸਗੋਂ ਅੱਗਲਵਾਂਢੀ ਹੋ ਕੇ ਜਾ ਜੱਫੀ ਪਾਈ। ਮੈਨੂੰ ਉਹ ਧਰਮਰਾਜ ਦੇ ਦਰਬਾਰ ਵਿੱਚ ਪੱਗ ਲਾਹੀ ਮਖੌਲ ਕਰਦਾ ਹੀ ਵਿਖਾਈ ਦਿੰਦਾ ਹੈ। ਕਹਿੰਦਾ ਹੋਵੇਗਾ, ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ, ਚੱਲ ਛੱਡ, ਕੁਛ ਖੁਆ ਪਿਆ। ਓਏ ਕਦੇ ਕੁਛ ਪੜ੍ਹਿਆ ਲਿਖਿਆ ਵੀ ਏ ਕਿ ਐਵੇਂ ਧਰਮਰਾਜ ਬਣ ਬੈਠਾ ਏਂ?